ਸਰ, ਇਹ ਮੈਨੂੰ ਨਾ ਬਚਪਨ ਤੋਂ ਹੀ ਪ੍ਰੋਬਲਮ ਹੈਗੀ ਹੈ। ਮੇਰੇ ਜਿਹੜਾ ਸਰੀਰ ਹੈਗਾ, ਇਹ ਪੋਲੀਓ ਗ੍ਰਸਤ ਹੈ, ਜਿਹਦੇ ਤੋਂ ਕਿ ਮੇਰੀ ਇੱਕ ਲੱਤ ਪ੍ਰੋਪਰ ਕੰਮ ਨਹੀਂ ਕਰਦੀ। ਸੈਲਫ ਹੈਲਪ ਗਰੁੱਪ ਬਣਾਉਣ ਤੋਂ ਪਹਿਲਾਂ ਜਿਹੜੀਆਂ ਔਰਤਾਂ ਸੀ, ਉਹ ਤਕਰੀਬਨ ਘਰ ਦੇ ਵਿੱਚ ਹੀ ਆਪਣੇ ਘਰੇਲੂ ਕੰਮਾਂ ਦੇ ਵਿੱਚ ਹੀ ਰੁੱਝੀਆਂ ਰਹਿੰਦੀਆਂ ਸੀ ਤੇ ਘਰ ਤੋਂ ਕਦੇ ਵੀ ਬਾਹਰ ਨਹੀਂ ਸੀ ਜਾਂਦੀਆਂ। ਸੈਲਫ ਹੈਲਪ ਗਰੁੱਪ ਬਣਾਉਣ ਤੋਂ ਬਾਅਦ ਅਸੀਂ ਔਰਤਾਂ ਨੂੰ ਆਪਣੇ ਘਰ ਤੋਂ ਬਾਹਰ ਜਾਣਾ ਦੱਸਿਆ ਵੀ ਕਿਸ ਤਰ੍ਹਾਂ ਆਪਾਂ ਆਪਣੇ ਜਿਹੜੇ ਬਾਹਰ ਦੇ ਕੰਮ ਆ ਕਿਸ ਤਰ੍ਹਾਂ ਕਰ ਸਕਦੇ ਹਾਂ।
ਆ ਟਾਊਨਸ਼ਿਪ 'ਚ ਮੈਡਮ ਭਾਗਿਆ ਸ਼੍ਰੀ ਤੋਂ ਟ੍ਰੇਨਿੰਗ ਲਈ, ਸਾਡੀ 10 ਦਿਨਾਂ ਦੀ ਟ੍ਰੇਨਿੰਗ ਸੀ। ਉਸ ਵਿੱਚ ਸਾਨੂੰ ਬਹੁਤ ਬਹੁਤ ਤਰ੍ਹਾਂ ਦੇ ਵੱਖ ਵੱਖ ਤਰ੍ਹਾਂ ਦੇ biscuit, cake, bakery, fruit cake, cup cake, pizza, double ਰੋਟੀ, ਬ੍ਰੈਡ, ਸਾਨੂੰ ਵੱਖ ਵੱਖ ਤਰ੍ਹਾਂ ਦੀਆਂ ਚੀਜ਼ਾਂ ਸਿਖਾਈਆਂ ਗਈਆਂ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ PTC news ਤੇ ਤੇ ਮੈਂ ਹਾਂ ਤੁਹਾਡੇ ਨਾਲ ਮਨੀਸ਼ ਗਰਗ। ਔਰਤਾਂ ਕਿਸੇ ਵੀ ਪੱਖ ਤੋਂ ਮਰਦਾਂ ਨਾਲੋਂ ਪਿੱਛੇ ਨਹੀਂ ਹੈ, ਚਾਹੇ ਕੋਈ ਵੀ ਖੇਤਰ ਹੋਵੇ, ਹਰ ਖੇਤਰ ਵਿੱਚ ਔਰਤਾਂ ਨੇ ਜਿਹੜੀਆਂ ਅੱਗੇ ਵਧ ਰਹੀਆਂ ਨੇ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ Bathinda ਦੇ ਪਿੰਡ ਸੇਖੂ ਵਿਖੇ ਤੇ ਇੱਕ ਅਜਿਹੀ ਔਰਤ ਨੂੰ ਮਿਲਾਉਂਦੇ ਹਾਂ ਤੁਹਾਨੂੰ, ਉਸ ਪਿੰਡ ਦੀ ਔਰਤ ਨੂੰ ਮਿਲਾਵਾਂਗੇ। ਸਰਬਜੀਤ ਕੌਰ ਸਾਡੇ ਨਾਲ ਮੌਜੂਦ ਨੇ, ਜੋ ਖੁਦ ਤੇ ਕੰਮ ਤੇ ਲੱਗੇ ਨੇ, ਨਾਲ ਇਹਨਾਂ ਨੇ ਪਿੰਡ ਦੀਆਂ 200 ਤੋਂ ਵੱਧ ਔਰਤਾਂ ਨੂੰ ਕੰਮ ਤੇ ਲਗਾਇਆ, ਅਲੱਗ-ਅਲੱਗ ਰੁਜ਼ਗਾਰ ਤੇ ਲਗਾਇਆ। ਪੂਰੀ ਗੱਲਬਾਤ ਕਰਾਂਗੇ ਇਹਨਾਂ ਨਾਲ। ਸਰਬਜੀਤ ਜੀ, ਸਭ ਤੋਂ ਪਹਿਲਾਂ ਤਾਂ ਜਿਵੇਂ ਤੁਹਾਨੂੰ ਪ੍ਰੋਬਲਮ ਸੀ, ਇਹ ਪ੍ਰੋਬਲਮ ਕਿਵੇਂ ਆਈ ਤੇ ਕਦੋਂ ਸ਼ੁਰੂ ਹੋਈ ਤੁਹਾਨੂੰ ਇਹ ਪ੍ਰੋਬਲਮ ਹੈਗੀ ਜਿਹੜੀ?
ਸਰ, ਇਹ ਮੈਨੂੰ ਨਾ ਬਚਪਨ ਤੋਂ ਹੀ ਪ੍ਰੋਬਲਮ ਹੈਗੀ ਹੈ। ਮੇਰੇ ਜਿਹੜਾ ਸਰੀਰ ਹੈਗਾ, ਇਹ ਪੋਲੀਓ ਗ੍ਰਸਤ ਹੈ, ਜਿਹਦੇ ਤੋਂ ਕਿ ਮੇਰੀ ਇੱਕ ਲੱਤ ਪ੍ਰੋਪਰ ਕੰਮ ਨਹੀਂ ਕਰਦੀ। ਇਹ ਬਚਪਨ ਤੋਂ ਹੀ ਹੈ ਮੈਨੂੰ ਪ੍ਰੋਬਲਮ ਜੀ।
ਪੋਲੀਓ ਗ੍ਰਸਤ ਹੋਣ ਦੇ ਬਾਵਜੂਦ ਤੁਸੀਂ ਇਹਨੂੰ ਸ਼ਰਾਪ ਨਹੀਂ ਸਮਝਿਆ, ਲੜਕੀਆਂ ਨੂੰ, ਔਰਤਾਂ ਨੂੰ ਨਾਲ ਆਪਣੇ ਰੱਖਿਆ, ਕੰਮ ਵਧਾਇਆ। ਸਭ ਤੋਂ ਪਹਿਲਾਂ ਕਿਵੇਂ ਸੋਚਿਆ ਵੀ ਮੈਂ ਕੰਮ ਕਰਾਂ, ਇਸ ਕੰਮ ਵੱਲ ਪਵਾਂ ਜਾਂ ਸੈਲਫ ਹੈਲਪ ਗਰੁੱਪ ਤੁਸੀਂ ਬਣਾਇਆ, ਸ਼ੁਰੂ ਕੀਤਾ, ਕਿਵੇਂ ਕੀਤਾ?
ਸਰ, ਮੈਂ ਨਾ ਬਚਪਨ ਤੋਂ ਲੈ ਕੇ ਅੱਜ ਤੱਕ ਕਦੇ ਵੀ ਆਪਣੇ ਆਪ ਨੂੰ ਕਿਸੇ ਹੋਰ ਨਾਲੋਂ ਘੱਟ ਮਹਿਸੂਸ ਨਹੀਂ ਕੀਤਾ, ਨਾ ਹੀ ਮੈਂ ਕਦੇ ਇਹ ਸੋਚਿਆ ਕਿ ਮੈਂ ਵੀ ਸਰੀਰਕ ਤੌਰ 'ਤੇ ਅਪਾਹਜ ਹਾਂ। ਇਸੇ ਤਰ੍ਹਾਂ ਮੈਂ 2017 ਦੇ ਵਿੱਚ ਸਾਡੇ ਪਿੰਡ ਸੇਖੂ ਵਿੱਚ ਵਿਖੇ HMEL ਵੱਲੋਂ ਨਾ ਸੈਲਫ ਹੈਲਪ ਗਰੁੱਪ ਬਣਾਏ ਜਾ ਰਹੇ ਸੀਗੇ, ਜਿਹਦੇ ਵਿੱਚ ਕਿ ਮੈਂ ਵੀ ਆਪਣਾ ਇੱਕ ਸੈਲਫ ਹੈਲਪ ਗਰੁੱਪ ਬਣਾਇਆ, ਜਿਸ ਦਾ ਨਾਂ ਸ਼੍ਰੀ ਗੁਰੂ ਰਵਿਦਾਸ ਹੈ। ਮੈਂ 2017 ਤੋਂ ਹੀ ਸੈਲਫ ਹੈਲਪ ਗਰੁੱਪ ਨਾਲ ਜੁੜੀ ਹੋਈ ਹਾਂ। ਉਸ ਤੋਂ ਬਾਅਦ ਇਸੇ ਤਰ੍ਹਾਂ ਹੀ ਮੈਂ ਆਪਣੇ ਨਾਲ ਆਪਣੇ ਪਿੰਡ ਤੋਂ ਹੋਰ ਔਰਤਾਂ ਨੂੰ ਜਾਗਰਤ ਕਰਕੇ ਹੁਣ ਤੱਕ 23 SSG ਬਣਾ ਚੁੱਕੀ ਹਾਂ ਪਿੰਡ ਸੇਖੂ ਦੇ ਵਿੱਚ, ਜਿਸ ਦੇ ਵਿੱਚ 200 ਤੋਂ ਵੱਧ ਮਹਿਲਾਵਾਂ ਜੁੜੀਆਂ ਹੋਈਆਂ ਹਨ। ਇਸੇ ਦੇ ਨਾਲ ਹੀ ਮੇਰੇ ਪਿੰਡ ਦੇ ਵਿੱਚ 11 SHG ਇੱਦਾਂ ਦੇ ਹਨ ਜਿਨ੍ਹਾਂ ਨੂੰ ਕਿ ਅਲੱਗ-ਅਲੱਗ ਤਰ੍ਹਾਂ ਦੇ ਰੁਜ਼ਗਾਰ ਮਿਲੇ ਹੋਏ ਹਨ, ਜਿਨ੍ਹਾਂ ਦੇ ਵਿੱਚੋਂ ਕਿ ਇੱਕ ਇਹ ਮੇਰਾ ਬੇਕਰੀ ਯੂਨਿਟ ਹੈ ਜਿਹੜਾ ਪ੍ਰੋਪਰ ਬਹੁਤ ਵਧੀਆ ਚੱਲ ਰਿਹਾ। ਦੋ ਮੇਰੇ ਕੋਲ ਸਿਲਾਈ ਯੂਨਿਟ ਹਨ, ਦੋ ਨੋਨ ਵੋਵਨ ਦੇ ਯੂਨਿਟ ਹਨ, ਇੱਕ RO system ਲੱਗਿਆ ਹੋਇਆ, ਕੈਟਲ ਫੀਡ ਹੈ ਔਰ ਹੈਪੀ ਸੀਡਰ ਹੈ। ਇਸੇ ਤਰ੍ਹਾਂ ਮੇਰੇ ਪਿੰਡ ਦੇ ਵਿੱਚ ਦੋ ਸੈਲਫ ਹੈਲਪ ਗਰੁੱਪਾਂ ਨੂੰ ਹੋਰ ਹੁਣ ਰੁਜ਼ਗਾਰ ਤੁਰੰਤ ਮਿਲਿਆ ਹੈ, ਜਿਸ ਦੇ ਵਿੱਚ ਕਿ ਹੁਣ ਅਸੀਂ ਪੋਟੈਟੋ ਚਿਪਸ ਅਤੇ ਬਨਾਨਾ ਚਿਪਸ ਬਣਾਉਣ ਜਾ ਰਹੇ ਹਾਂ। ਇਸੇ ਤਰ੍ਹਾਂ ਇੱਕ ਹੋਰ ਸੈਲਫ ਹੈਲਪ ਗਰੁੱਪ ਹੈ, ਜਿਸ ਨੂੰ ਕਿ ਸਿਲਾਈ ਯੂਨਿਟ ਮਿਲਿਆ ਹੈ, ਜਿਸ ਦੇ ਵਿੱਚ ਕਿ ਉਹ ਲੁਧਿਆਣਾ ਦੇ ਨਾਲ ਅਸੀਂ ਉਹਨਾਂ ਦਾ ਅਟੈਚਮੈਂਟ ਕਰ ਰਹੇ ਹਾਂ। ਉਹ ਪ੍ਰੋਪਰ ਸ਼ਰਟਾਂ ਵਗੈਰਾ ਬਣਾਉਣਗੀਆਂ, ਜਿਹੜੇ ਕਿ ਮਾਰਕੀਟ ਦੇ ਵਿੱਚ ਆਉਣਗੀਆਂ।
ਸੈਲਫ ਹੈਲਪ ਗਰੁੱਪ ਬਣਾਇਆ ਤੁਸੀਂ, ਉਦੋਂ ਤੁਹਾਨੂੰ ਆਉਣ ਜਾਣ 'ਚ ਕੋਈ ਪ੍ਰੋਬਲਮ ਨਹੀਂ ਆਈ? ਕਿੰਨੀ ਕੁ ਮੁਸ਼ਕਿਲ ਰਹਿੰਦੀ ਜਾਂ ਲੋਕ ਵੀ ਕਈ ਵਾਰ ਕੋਈ ਕਹਿੰਦੇ ਹੋਣਗੇ ਵੀ ਇਹ ਕਿਵੇਂ ਕਰੋਗੇ, ਕਿੰਨੀ ਕੁ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ?
ਸਰ, ਮੈਨੂੰ ਪਹਿਲਾਂ ਤਾਂ ਬਹੁਤ ਮੁਸ਼ਕਲਾਂ ਆ ਰਹੀਆਂ ਸੀਗੀਆਂ ਪਿੰਡ ਦੇ ਵਿੱਚ ਸੈਲਫ ਹੈਲਪ ਗਰੁੱਪਾਂ ਦੇ ਵਿੱਚ ਜਾਣ ਵਾਸਤੇ। ਉਸ ਤੋਂ ਬਾਅਦ ਮੈਨੂੰ HMEL ਵੱਲੋਂ ਇੱਕ ਈ ਟਰਾਈਸਾਈਕਲ ਦਿੱਤਾ ਗਿਆ, ਜਿਸ ਦੀ ਬਦੌਲਤ ਹੁਣ ਮੈਂ ਪਿੰਡ ਦੇ ਵਿੱਚ ਵੀ ਅਤੇ ਪਿੰਡ ਤੋਂ ਬਾਹਰ ਵੀ ਆਰਾਮ ਨਾਲ ਆ ਜਾ ਸਕਦੀ ਹਾਂ। ਜਿਸ ਤਰ੍ਹਾਂ ਕਿ ਸਾਡੇ ਆਫਿਸ ਵਗੈਰਾ ਜਾਣਾ ਵਾ, ਉੱਥੇ ਵੀ ਮੈਨੂੰ ਜਾਣ ਦੇ ਵਿੱਚ ਕੋਈ ਦਿੱਕਤ ਨਹੀਂ। ਇਸ ਲਈ ਮੈਂ ਤਹਿ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਮੈਂ HMEL ਦਾ, ਜਿਸ ਨੇ ਕਿ ਮੈਨੂੰ ਈ ਰਿਕਸ਼ਾ ਦੇ ਕੇ ਜਿਹੜੀ ਅਪਾਹਜਤਾ ਸੀ ਉਸ ਤੋਂ ਵੀ ਮੈਨੂੰ ਦੂਰ ਕੀਤਾ।
ਮੁਸ਼ਕਿਲਾਂ ਕਿਸ ਤਰ੍ਹਾਂ ਦੀਆਂ ਸ਼ੁਰੂ 'ਚ ਕੀਤੀ ਸਾਹਮਣੇ ਆਈਆਂ? ਜੇ ਹੁਣ ਤੁਸੀਂ ਮਾਰਕੀਟ ਸਮਾਨ ਤਿਆਰ ਕਰਦੇ ਹੋ, ਮਾਰਕੀਟਿੰਗ ਸੌਖੀ ਹੋ ਜਾਂਦੀ ਹੈ, ਮਾਰਕੀਟਿੰਗ ਕਈ ਵਾਰ ਮਾਰਕੀਟਿੰਗ ਨਹੀਂ ਮਿਲਦੀ, ਬੜੀ ਮੁਸ਼ਕਿਲ ਆਉਂਦੀ ਹੈ। ਬੇਸ਼ੱਕ ਸੈਲਫ ਹੈਲਪ ਗਰੁੱਪ ਬਣ ਜਾਂਦੇ ਨੇ, ਉੱਥੇ ਕਿਤੇ ਨਾ ਕਿਤੇ ਮਰਦ ਸਮਾਜ ਹੈ, ਉੱਥੇ ਵੀ ਮਾਰਕੀਟ 'ਚ ਜਾਂਦੇ ਹੋ, ਔਰਤਾਂ ਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ। ਕਿਸ ਤਰ੍ਹਾਂ ਦੀਆਂ ਮੁਸ਼ਕਿਲਾਂ ਤੁਹਾਨੂੰ ਸਾਹਮਣਾ ਕਰਨਾ ਪਿਆ?
ਹਾਂਜੀ ਸਰ, ਜਿੱਦਾਂ ਸੈਲਫ ਹੈਲਪ ਗਰੁੱਪ ਬਣਾਉਣ ਤੋਂ ਪਹਿਲਾਂ ਜਿਹੜੀਆਂ ਔਰਤਾਂ ਸੀ, ਉਹ ਤਕਰੀਬਨ ਘਰ ਦੇ ਵਿੱਚ ਹੀ ਆਪਣੇ ਘਰੇਲੂ ਕੰਮਾਂ ਦੇ ਵਿੱਚ ਹੀ ਰੁੱਝੀਆਂ ਰਹਿੰਦੀਆਂ ਸੀ ਅਤੇ ਘਰ ਤੋਂ ਕਦੇ ਵੀ ਬਾਹਰ ਨਹੀਂ ਸੀ ਜਾਂਦੀਆਂ। ਸੈਲਫ ਹੈਲਪ ਗਰੁੱਪ ਬਣਾਉਣ ਤੋਂ ਬਾਅਦ ਅਸੀਂ ਔਰਤਾਂ ਨੂੰ ਆਪਣੇ ਘਰ ਤੋਂ ਬਾਹਰ ਜਾਣਾ ਦੱਸਿਆ ਵੀ ਕਿਸ ਤਰ੍ਹਾਂ ਆਪਾਂ ਆਪਣੇ ਜਿਹੜੇ ਬਾਹਰ ਦੇ ਕੰਮ ਆ ਕਿਸ ਤਰ੍ਹਾਂ ਕਰ ਸਕਦੇ ਹਾਂ। ਜਿੱਦਾਂ ਕਿ ਇਹਨਾਂ ਦੇ ਅਸੀਂ ਅਕਾਊਂਟ ਵਗੈਰਾ ਖੁਲ੍ਹਵਾਏ ਬੈਂਕਾਂ ਦੇ ਵਿੱਚ, ਬੈਂਕ ਦੇ ਵਿੱਚ ਕਿਸ ਤਰ੍ਹਾਂ ਇਹਨਾਂ ਨੇ ਜਾਣਾ ਅਤੇ ਆਪਣੀ ਸੇਵਿੰਗ ਆ ਜਿਹੜੀ ਉਹਨੂੰ ਜਮ੍ਹਾਂ ਕਰਨੀ, ਅਤੇ ਉਸ ਤੋਂ ਬਾਅਦ ਜਿਹੜੇ ਵੀ ਗਰੁੱਪ ਹੈਗੇ ਆ ਜੀ, ਉਹ ਆਪਣਾ ਜਿੱਦਾਂ ਦਾ ਵੀ ਪ੍ਰੋਡਕਟ ਤਿਆਰ ਕਰਦੇ ਆ, ਉਹਨਾਂ ਨੂੰ ਮਾਰਕੀਟ ਦੇ ਵਿੱਚ ਕਿਸ ਤਰ੍ਹਾਂ ਲੈ ਕੇ ਜਾਣਾ, ਮਾਰਕੀਟ ਦੇ ਵਿੱਚ ਕਿਸ ਤਰ੍ਹਾਂ ਦੀ ਜਾ ਕੇ ਗੱਲਬਾਤ ਕਰਨੀ, ਉਹਦੇ ਬਾਰੇ ਵੀ ਇਹਨਾਂ ਨੂੰ ਦੱਸਿਆ ਗਿਆ। ਅਤੇ ਹੁਣ ਤਕਰੀਬਨ 90% ਲੇਡੀਜ਼ ਇੱਦਾਂ ਦੀਆਂ ਹੈਗੀਆਂ ਜੋ ਆਪਣੇ ਆਪ 'ਤੇ ਸੈਲਫ ਡਿਪੈਂਡ ਹੋ ਚੁੱਕੀਆਂ ਅਤੇ ਆਪਣਾ ਜੋ ਵੀ ਕਾਰੋਬਾਰ ਹੈ ਉਹ ਖੁਦ ਕਰਦੀਆਂ। ਮੰਡੀ ਜਾਣਾ ਜਾਂ ਕੋਈ ਵੀ ਮਾਰਕੀਟ ਦੇ ਵਿੱਚ ਜਾਣਾ ਜਾਂ ਬੈਂਕ ਜਾਣਾ ਜਾਂ ਪੈਸਿਆਂ ਦਾ ਲੈਣ ਦੇਣ ਕਰਨਾ, ਸਾਰੇ ਖੁਦ ਕਰਦੀਆਂ। ਅਤੇ 50% ਇੱਦਾਂ ਦੀਆਂ ਲੇਡੀਜ਼ ਹੈਗੀਆਂ ਜਿਹੜੀਆਂ ਕਿ ਡਿਜੀਟਲ ਹੋ ਚੁੱਕੀਆਂ ਨੇ, ਆਪਣਾ ਲੈਣ ਦੇਣ ਜਿਸ ਤਰ੍ਹਾਂ ਜੀ QR code ਦੇ ਵਿੱਚ ਕਰਨਾ ਜਾਂ ਗੂਗਲ ਪੇ ਚਲਾਉਣਾ ਜਾਂ ਫੋਨਪੇ ਚਲਾਉਣਾ, ਸਰ ਉਹ ਵੀ ਇਹ ਆਪਣਾ ਪ੍ਰੋਪਰ ਕਰ ਰਹੀਆਂ ਇਸ ਟਾਈਮ।
ਪਹਿਲਾਂ ਕਿਹੜਾ ਸਮੱਸਿਆ ਤਾਂ ਆਈ ਹੋਊਗੀ, ਕਿਉਂਕਿ ਪਿੰਡਾਂ 'ਚ ਤਾਂ ਖਾਸ ਕਰਕੇ ਔਰਤਾਂ ਨੂੰ ਬਾਹਰ ਨਹੀਂ ਜਾਣ ਦਿੰਦੇ ਜਾਂਦੇ, ਜਾਂ ਇਸ ਤਰ੍ਹਾਂ ਦੇਖਿਆ ਜਾਂਦਾ ਵੀ ਔਰਤਾਂ ਬਾਹਰ ਕਿਵੇਂ ਕੰਮ ਕਰਨਗੀਆਂ, ਫਿਰ ਉਦੋਂ ਸਮੱਸਿਆ ਕਾਫੀ ਸ਼ੁਰੂਆਤ 'ਚ ਆਈਆਂ।
ਹਾਂਜੀ ਸਰ, ਇੱਦਾਂ ਦੀਆਂ ਹਾਂਜੀ
ਜਦੋਂ ਔਰਤਾਂ ਨਾਲ ਜੋੜੀਆਂ, ਜਿਵੇਂ ਤੁਸੀਂ 200 ਔਰਤ ਜੋੜੀ ਹੈ ਨਾਲ, ਕਿ ਉਹਨੂੰ ਪਹਿਲਾਂ ਘਰਦਿਆਂ ਨੇ ਜਾਣ ਲਈ ਅਲਾਉ ਕੀਤਾ?
ਹਾਂਜੀ। ਨਹੀਂ ਸਰ, ਇੱਦਾਂ ਸੀਗਾ ਨਾ, ਪਹਿਲਾਂ ਨਹੀਂ ਸੀ ਜਾਣ ਦਿੰਦੇ, ਬਹੁਤ ਘੱਟ ਜਾਂਦੀਆਂ ਸੀਗੀਆਂ ਸਰ। ਉਸ ਤੋਂ ਬਾਅਦ ਵੀ ਮੈਂ ਖੁਦ ਦੀ ਆਪਣੀ ਤਕਰੀਬਨ ਆਪਣੀ ਹੀ ਮੈਂ ਇਹਨਾਂ ਨੂੰ ਮਿਸਾਲ ਦਿੰਦੀ ਸੀ ਵੀ ਜੇ ਮੈਂ ਹੈਂਡੀਕੈਪਟ ਹੋ ਕੇ ਪੜ੍ਹੀ ਲਿਖੀ ਸੀਗੀ, ਮੈਂ ਵੀ ਪਿੰਡ ਦੇ ਵਿੱਚ ਆਪਣੇ ਘਰ ਦੇ ਵਿੱਚ ਹੀ ਬੈਠੀ ਸੀ ਹੁਣ ਤੱਕ, ਵੀ ਜੇ ਮੈਂ ਬਾਹਰ ਜਾ ਸਕਦੀ ਹਾਂ ਤਾਂ ਤੁਸੀਂ ਕਿਉਂ ਨਹੀਂ ਜਾ ਸਕਦੇ? ਤੁਸੀਂ ਤਾਂ ਠੀਕ ਠਾਕ ਹੋ, ਤੁਸੀਂ ਵੀ ਬਾਹਰ ਜਾ ਸਕਦੇ ਹੋ। ਸਰ, ਇਸ ਤਰ੍ਹਾਂ ਇਹਨਾਂ ਨੂੰ ਵੀ ਸਮਝਾਇਆ ਅਤੇ ਇਹਨਾਂ ਦੇ ਜੋ ਵੀ ਪਰਿਵਾਰ ਦੇ ਮੈਂਬਰ ਆ ਸਰ, ਉਹਨਾਂ ਨੂੰ ਵੀ ਦੱਸਿਆ ਗਿਆ। ਅਤੇ ਸਰ ਇਸ ਤਰ੍ਹਾਂ ਵੀ ਕੋਈ ਹੁਣ ਤਾਂ ਜ਼ਿਆਦਾ ਪ੍ਰੋਬਲਮ ਨਹੀਂ ਆ ਰਹੀ ਸਰ, ਸ਼ੁਰੂ 'ਚ ਤਾਂ ਦਿੱਕਤਾਂ ਆਉਂਦੀਆਂ ਹੀ ਸੀਗੀਆਂ।
ਬਿਲਕੁਲ, ਇਹ ਸਨ ਸਰਬਜੀਤ ਕੌਰ ਜੀ। ਹੋਰ ਵੀ ਔਰਤਾਂ ਬੈਠੀਆਂ ਨੇ, ਦੇਖ ਸਕਦੇ ਹੋ ਤੁਸੀਂ, ਇਹ ਬਿਸਕਟਾਂ ਦੀ ਪੈਕਿੰਗ ਹੈ ਜਿਹੜੀ ਕਰ ਰਹੀਆਂ ਨੇ, ਆਪਣੇ ਘਰ ਵਿੱਚ ਬੇਕਰੀ ਚਲਾਉਂਦੀਆਂ ਨੇ। ਪੂਰਾ ਪਿੰਡ ਆ ਜਿਹੜਾ ਇਹਨਾਂ ਤੋਂ ਬਿਸਕਟ ਵੀ ਬਣਾਉਂਦਾ ਹੈ, ਹੋਰ ਸਮਾਨ ਆ ਜਿਹੜਾ ਇਹਨਾਂ ਤੋਂ ਕਾਫੀ ਜ਼ਿਆਦਾ ਇੱਥੋਂ ਤਿਆਰ ਕਰਵਾਇਆ ਜਾਂਦਾ। ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਪੂਰੀ ਕਿ ਕਿਸ ਤਰ੍ਹਾਂ ਦਾ ਕੰਮ ਚੱਲਦਾ, ਕਿੱਥੇ ਕਿੱਥੇ ਇਹਨਾਂ ਦੇ ਬਿਸਕੁਟ ਆ ਜਿਹੜੇ ਸਪਲਾਈ ਹੁੰਦੇ ਆ। ਇੱਕ ਬੀਬੀ ਦੱਸ ਰਹੀ ਸੀ ਕਿ ਇਹਨਾਂ ਦੇ ਬਣਾਏ ਬਿਸਕੁਟ ਇਹਨਾਂ ਦੇ ਕੁਝ ਪਿੰਡ 'ਚ ਫੋਰਨਰ ਰਹਿੰਦੇ ਨੇ, ਵਿਦੇਸ਼ ਵੀ ਜਾਂਦੇ ਨੇ, ਕਈ ਵਾਰੀ ਵਿਦੇਸ਼ਾਂ ਦੇ ਲੋਕ ਵੀ ਇਹਨਾਂ ਦੇ ਬਿਸਕੁਟ ਜਿਹੜੇ ਬਹੁਤ ਬਹੁਤ ਪਸੰਦ ਕਰਦੇ ਨੇ। ਉਧਰ ਬੀਬੀ ਖੜੇ ਆ ਤੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਿਸਕੁਟ ਕੱਟ ਰਹੇ ਨੇ ਤੇ ਕਿਵੇਂ ਆਪ ਬੜੇ ਸੋਹਣੇ ਬਿਸਕੁਟ ਕੱਟ ਰਹੇ ਹੈਗੇ ਹੋ, ਇਹ ਕਿੱਥੋਂ ਟ੍ਰੇਨਿੰਗ ਕਿੱਥੋਂ ਲਈ, ਪਹਿਲਾਂ ਤਾਂ ਇਹ ਦੱਸੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਵੀਰਪਾਲ ਕੌਰ ਆ, ਮੈਂ ਪਿੰਡ ਸੇਖੂ ਤੋਂ ਬਿਲੋਂਗ ਕਰਦੀ ਹਾਂ।
ਸਾਹਮਣੇ।
ਅਸੀਂ ਇਹ ਟ੍ਰੇਨਿੰਗ ਸਰ ਰਿਫਾਈਨਰੀ ਦਾ ਟਾਊਨਸ਼ਿਪ 'ਚ ਮੈਡਮ ਭਾਗਿਆ ਸ਼੍ਰੀ ਤੋਂ ਟ੍ਰੇਨਿੰਗ ਲਈ। ਸਾਡੀ 10 ਦਿਨਾਂ ਦੀ ਟ੍ਰੇਨਿੰਗ ਸੀ। ਉਸ ਵਿੱਚ ਸਾਨੂੰ ਬਹੁਤ ਬਹੁਤ ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ biscuit, cake, bakery, fruit cake, cup cake, pizza, double ਰੋਟੀ, ਬ੍ਰੈਡ, ਸਾਨੂੰ ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਸਿਖਾਈਆਂ ਗਈਆਂ। ਅਸੀਂ ਟ੍ਰੇਨਿੰਗ ਤੋਂ ਪਹਿਲਾਂ ਵੀ ਸਰ, ਟ੍ਰੇਨਿੰਗ ਤੋਂ ਪਹਿਲਾਂ ਵੀ ਅਸੀਂ ਬਹੁਤ ਸਾਰੇ ਆਰਡਰ ਵੀ ਬਿਨਾਂ ਸਿੱਖੇ ਹੀ ਬਹੁਤ ਦਿੱਤੇ ਆ, ਸਾਨੂੰ ਬਹੁਤ ਪਸੰਦ ਕਰੇ ਲੋਕਾਂ ਨੇ ਸਾਡੇ ਬਿਸਕਿਟ। ਬਾਕੀ ਆਰਮੀ ਵਾਲੇ ਵਗੈਰਾ ਬਾਹਰ ਵੀ ਸਾਡੇ ਬਿਸਕਿਟ ਜਾਂਦੇ ਹੈਗੇ।
ਫਿਰ ਆਰਡਰ ਬਹੁਤ ਆਉਂਦੇ ਨੇ ਹੁਣ, ਜਿਵੇਂ ਹੁਣ ਦਿਨ ਚੱਲਦੇ ਨੇ ਜਾਂ ਹੁਣ ਆਉਣ ਵਾਲੇ ਸਮੇਂ 'ਚ ਵਿਸਾਖੀ ਆਉਣ ਵਾਲੀ ਹੈਗੀ ਹੈ ਜਾਂ ਦੀਵਾਲੀ ਵੇਲੇ, ਫਿਰ ਉਹ ਰਸ਼ ਬਹੁਤ ਜਾਂਦਾ, ਫਿਰ ਘਰੇ ਕਹਿੰਦੇ ਰੋਟੀ ਪਕਾਉਣ ਦਾ ਟਾਈਮ ਨਹੀਂ ਹੁੰਦਾ ਤੁਹਾਡੇ ਕੋਲ ਫਿਰ?
ਜਲਦੀ ਉੱਠ ਖੜਦੇ ਹਾਂ ਸਰ, ਮੈਂ ਤੇ ਮੇਰੀ ਮੰਮੀ ਦੋਨੇ ਹੀ ਆਉਣੀਆਂ, ਬੱਚੇ ਸਕੂਲ ਵਗ ਜਾਂਦੇ ਆ।
ਹਾਂ ਹਾਂ।
ਹਾਂਜੀ।
ਫਿਰ ਘਰੇ ਨਹੀਂ ਕਹਿੰਦੇ ਵੀ ਰੋਟੀ ਦਾ ਬਣਾ ਦਿਓ ਪਹਿਲਾਂ, ਉਧਰ ਬੇਕਰੀ ਕਰਨੀ ਪਹਿਲਾਂ ਜਾਂਦੇ ਹੋ ਤੇ ਪਹਿਲਾਂ ਰੋਟੀ ਤਿਆਰ ਕਰਕੇ ਫੇਰ ਆਉਣੇ ਹੈਗੇ?
ਐਕਚੁਅਲੀ ਰੋਟੀ ਬਣਾ ਦਿੰਦੇ ਆ ਸਰ। ਐਕਚੁਅਲੀ ਮੇਰੇ ਹਸਬੈਂਡ ਤਾਂ ਬਾਹਰ ਹੀ ਰਹਿੰਦੇ ਆ ਜ਼ਿਆਦਾਤਰ, ਆਂਧਰਾ ਪ੍ਰਦੇਸ਼, ਉਹ ਕੰਬਾਈਨ ਦਾ ਕੰਮ ਕਰਦੇ ਆ, ਉਹ ਉੱਧਰ ਹੀ ਰਹਿੰਦੇ ਆ।
ਅੱਛਾ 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 ਅੱਛਾ। ਪੂਰਾ ਕੋਆਪਰੇਟ ਤੁਹਾਨੂੰ ਪਰਿਵਾਰ ਆ ਜਿਹੜਾ, ਜੇ ਤੁਸੀਂ ਕੰਮ ਕੀਤਾ, ਪੂਰਾ ਪਰਿਵਾਰ ਕੋਆਪਰੇਟ ਕਰਦਾ ਹੈਗਾ ਪੂਰਾ?
ਤਾਂ ਫਿਰ ਹਾਂਜੀ, ਕੋਆਪਰੇਟ ਕਰਦਾ।
ਤੇ ਖੁਸ਼ੀ ਵੀ ਹੁੰਦੀ ਹੈ ਸੱਸ ਤੁਹਾਡੀ ਜਦੋਂ ਹੁਣ ਪੈਸੇ ਕਮਾ ਕੇ ਲੈ ਕੇ ਜਾਂਦੇ ਹੋਵੋਗੇ, ਸੱਸ ਦੇ ਹੱਥ ਤੇ ਧਰਦੇ ਹੋ, ਫਿਰ ਸੱਸ ਖੁਸ਼ ਵੀ ਹੁੰਦੀ ਹੈ ਮੈਨੂੰ ਹੈਂ, ਦੋਵੇਂ ਸੱਸ ਨੂੰਹਾਂ ਇਕੱਠੀਆਂ ਕੰਮ ਕਰਦੀਆਂ?
ਖੁਸ਼ ਹੁੰਦੇ ਆ ਜੀ, ਉਹ ਨਾਲ ਹੀ ਆ। ਹਾਂ, ਦੋਨੇ ਸੱਸ ਨੂੰਹਾਂ ਇਕੱਠੀਆਂ ਹੀ ਆ।
ਹਾਂ, ਪੂਰਾ ਅੱਛਾ।
ਉਹ ਵੀ ਹੈਂਡੀਕੈਪ ਹੈਗੇ। ਹਾਂਜੀ, ਉਹ ਵੀ ਅਪਾਹਿਜ ਹੋ ਕੇ ਵੀ ਉਹ ਕੰਮ ਕਰ ਰਹੇ ਆ।
ਹੂੰ
ਹਾਂ, ਉਹਨਾਂ ਤੋਂ ਹੋਰ ਤਾਂ ਵੀ ਕੁਝ ਨਹੀਂ, ਵਿਚਾਰੇ ਟਰੇਆਂ ਸਾਫ਼ ਕਰ ਦਿੰਦੇ ਆ ਜਾਂ ਪੈਕਿੰਗ ਵਗੈਰਾ ਕਰ ਦਿੰਦੇ ਆ।
ਹੂੰ।
ਹਾਂਜੀ।
ਬਿਲਕੁਲ, ਸੱਸ ਨੂੰਹਾਂ ਨੇ ਜਿਹੜੀਆਂ, ਜਿੱਥੇ ਇਹਨਾਂ ਦਾ ਸੱਸ ਨੂੰਹਾਂ ਦਾ ਪਿਆਰ ਵੱਧਦਾ ਹੈ, ਉੱਥੇ ਬਿਸਕੁਟ ਵੀ ਤਿਆਰ ਕਰਦੇ ਆ। ਹੋਰ ਵੀ ਔਰਤਾਂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਇਹ ਫਿਰ ਬੇਕਰੀ ਤੁਹਾਡੇ ਘਰ ਲੱਗੀ ਹੋਈ ਹੈਗੀ ਹੈ ਜੀ, ਫਿਰ ਸਵੇਰੇ ਜਲਦੀ ਉੱਠਣਾ ਪੈਂਦਾ, ਕਿਵੇਂ ਫਿਰ ਮੇਨਟੇਨ ਰੱਖਦੇ ਹੋ ਸਾਰਾ ਤੁਸੀਂ?
ਨਹੀਂ ਜੀ, ਅਸੀਂ ਸੁਬਾਹ ਜਲਦੀ ਉੱਠਦੇ ਹਾਂ ਜੀ।
ਹਾਂ, ਪਹਿਲਾਂ ਘਰ ਦਾ ਕੰਮ ਸਾਰਾ ਕਰਕੇ।
ਹਾਂਜੀ, ਘਰ ਦਾ ਕੰਮ ਕਰਕੇ।
ਹੂੰ ਹੂੰ ਹੂੰ।
ਹਾਂਜੀ।
ਕਿ ਕਿੰਨਾ ਕੁ ਟਾਈਮ ਦਿੰਦੇ ਹੈਗੇ ਹੋ, ਕਿੰਨੀ ਕਮਾਈ ਵਧੀਆ ਹੋ ਜਾਂਦੀ ਹੈ? ਹੁਣ ਤੁਸੀਂ ਪਹਿਲਾਂ ਪਹਿਲਾਂ ਨਾਲ ਸਤਿਕਾਰ ਵੀ ਘਰੇ ਵਧੀਆ ਹੋਊਗਾ?
ਹਾਂਜੀ, ਸਤਿਕਾਰ ਵੀ ਵਧਿਆ ਜੀ।
ਹੂੰ। ਇਕੱਲੇ ਪਹਿਲਾਂ ਮਰਦ ਕੰਮ ਕਰਦੇ ਖੇਤ ਜਾਂਦੇ ਸੀਗੇ, ਹੁਣ ਨਾਲ ਤੁਸੀਂ ਵੀ ਦਿਨ ਰਾਤ ਕੰਮ ਕਰਦੇ ਹੋ, ਘਰ ਦਾ ਕੰਮ ਵੀ ਕਰਦੇ ਹੈਗੇ ਹੋ ਨਾਲ।
ਸਾਨੂੰ ਆਪ ਨੂੰ ਵੀ ਇਸ ਗੱਲ ਦਾ ਹੌਸਲਾ ਹੁੰਦਾ ਵੀ ਅਸੀਂ ਵੀ ਉਹਨਾਂ ਨਾਲ ਬਰਾਬਰ ਕੰਮ ਕਰਦੇ ਹਾਂ ਜੀ।
ਹਾਂ।
ਪਹਿਲਾਂ ਘਰੇ ਹੀ ਕੰਮ ਕਰਦੇ ਸੀ, ਹੁਣ ਸਾਨੂੰ ਆਪ ਨੂੰ ਵੀ ਇਹ ਲੱਗਦਾ ਵੀ ਅਸੀਂ ਕੰਮ ਘਰ ਦਾ ਨਿਬੇੜ ਕੇ, ਬੱਚਿਆਂ ਦਾ ਸਕੂਲ ਭੇਜ ਕੇ ਫਿਰ ਅਸੀਂ ਘਰ ਦਾ ਕੰਮ ਕਰਦੇ ਹਾਂ ਜੀ, ਫਿਰ ਬੇਕਰੀ ਚਲਾਉਂਦੇ ਹਾਂ ਜੀ।
ਹੂੰ ਹੂੰ
ਅਸੀਂ ਰਾਤ ਨੂੰ ਵੀ ਕੰਮ ਬਹੁਤ ਕੀਤਾ ਅਤੇ ਦਿਨ ਵੇਲੇ ਵੀ ਅਸੀਂ ਸ਼ਾਮ ਤੱਕ ਬਹੁਤ ਕੰਮ ਕੀਤਾ ਜੀ।
ਹੂੰ। ਫਿਰ ਕਮਾਈ ਕਰਦੇ ਹੋ, ਫਿਰ ਆਪਦੇ ਵੀ ਸੂਟ ਸਾਟ ਤਾਂ ਪੂਰੇ ਟੌਪ ਦੇ ਲਿਆਉਂਦੇ ਹੋਵੋਗੇ ਸਾਰਾ ਸਮਾਨ?
ਹਾਂਜੀ ਹਾਂ।
ਹਾਂ, ਸ਼ੌਂਕ ਪੂਰੇ ਕਰ ਲੈਂਦੇ ਹੋ ਉਹਦੇ ਸਾਰੇ?
ਕਰ ਲੈਂਦੇ ਜੀ।
ਹਾਂ, ਆਪਣੇ ਸ਼ੌਂਕ ਵੀ ਨੇ ਜਿਹੜੇ ਇਹ ਬੀਬੀਆਂ ਪੂਰੇ ਕਰਦੀਆਂ ਨੇ ਤੇ ਇਹ ਔਰਤਾਂ ਨੇ ਜਿੱਥੇ ਹੋਰ ਔਰਤਾਂ ਲਈ ਮਿਸਾਲ ਬਣ ਰਹੀਆਂ ਨੇ, ਉੱਥੇ ਹੀ ਆਪਣੇ ਪਰਿਵਾਰ ਦਾ ਵੀ ਸਹਾਰਾ ਬਣਦੀਆਂ ਨੇ। ਮਨੀਸ਼ ਗਰਗ, PTC News, ਪਿੰਡ ਸੇਖੂ, Bathinda.